ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਤੁਸੀਂ ਸੋਚਣ ਡੇ ਹੋਵੋਗੇ ਅੱਜ ਆਪਾਂ ਬੈਗ ਚੁੱਕ ਕੇ ਕਿੱਥੇ ਚੱਲੇ ਹੈਗੇ ਆ। ਤੇ ਜੀ ਆਪਾਂ ਚੱਲੇ ਹੈਗੇ ਆ ਨਾਨੀ ਘਰੇ, ਕਿਉਂਕਿ ਆਪਾਂ ਨੂੰ ਸਮਰ ਵੇਕੇਸ਼ਨ ਸੀਗੇ ਤੇ ਆਪਾਂ ਆਈ ਵਾਰੀ ਸਮਰ ਵੇਕੇਸ਼ਨ ਮਨਾਉਣ ਨਾਨੀ ਘਰੇ ਜਾਂਦੇ ਹੁੰਦੇ ਆ। ਤੇ ਅੱਜ ਐਤਕੀ ਆਪਾਂ ਫੇਰ ਚੱਲੇ ਹੈਗੇ ਆ ਤੇ ਆਪਾਂ ਅੱਡੇ ਤੇ ਡੈਡੀ ਜੀ ਸਾਨੂੰ ਛੱਡ ਕੇ ਆਉਣਗੇ। ਤੇ ਤੁਸੀਂ ਧੁੱਪ ਵੇਖ ਹੀ ਸਕਦੇ ਹੋ ਕਿੰਨੀ ਜ਼ਿਆਦੀ ਹੈ, ਤੇ ਧੁੱਪ ਤੇ ਬਹੁਤ ਜ਼ਿਆਦੀ ਸੀ, ਸਾਨੂੰ ਹੀ ਪਤਾ ਹੈ ਅਸੀਂ ਕਿੱਡੇ ਔਖੇ ਤਾਂ ਪਹੁੰਚੇ ਹਾਂ ਨਾਨੀ ਘਰੇ, ਕਿਉਂਕਿ ਬੱਸ 'ਚ ਬੈਠਣ ਦਾ ਵੀ ਕੋਈ ਹਾਲ ਨਹੀਂ ਗਾ, ਜੀ ਔਖਾ ਹੋਣ ਲੱਗ ਜਾਂਦਾ ਬੱਸ 'ਚ ਬੈਠ ਕੇ ਵੀ। ਤੇ ਸਾਡੀ ਦੋ ਵਜੇ ਦੀ ਬੱਸ ਹੈ ਤੇ ਅਸੀਂ ਇੱਥੋਂ ਬਾਰਾਂ ਵਜੇ ਬੈਠ ਜਾਂਗੇ ਤੇ ਅੱਗੋਂ ਸਾਨੂੰ ਇੱਕ ਹੋਰ ਬੱਸ ਚੇਂਜ ਕਰਨੀ ਪਊਗੀ ਜਿਹੜੀ ਦੋ ਵਜੇ ਤੁਰੂਗੀ ਉੱਥੋਂ। ਤੇ ਹਵਾ ਤੇ ਜਮਾਂ ਹੀ ਨਹੀਂ ਚੱਲਣ ਡਈ ਹੈਗੀ ਸੀ, ਲੋ ਵਗਣ ਡਈ ਸੀ ਤੱਤੀ ਪੂਰੀ। ਤੇ ਗਰਮੀ 'ਚ ਤੇ ਮੈਂ ਤੇ ਆਹੀ ਸੁਜੈਸਟ ਕਰੂੰਗਾ ਵੀ ਕਿਤੇ ਹੀ ਨਹੀਂ ਜਾਣਾ ਚਾਹੀਦਾ। ਤੇ ਜੀ ਆਪਾਂ ਆ ਚੁੱਕੇ ਹੈਗੇ ਆ ਅੱਡੇ 'ਤੇ, ਤੇ ਹੁਣ ਆਪਾਂ ਵੇਟ ਕਰਨ ਦੇ ਆ ਬੱਸ ਦਾ ਕਿ ਛੇਤੀ ਛੇਤੀ ਬੱਸ ਆ ਜਾਵੇ, ਕਿਤੇ ਆਪਣੀ ਦੋ ਵਜੇ ਵਾਲੀ ਬੱਸ ਟੱਪ ਨਾ ਜਾਵੇ। ਤੇ ਜੀ ਆਪਾਂ ਨੂੰ ਇੱਥੇ ਮਿਲ ਚੁੱਕੀ ਹੈਗੀ ਹੈ ਬੱਸ, ਤੇ ਆਪਾਂ ਬੱਸ ਦੇ ਵਿੱਚ ਵੀ ਬੈਠ ਗਏ ਹੈਗੇ ਆ। ਤੇ ਹੁਣ ਆਪਾਂ ਰੁਕਾਂਗੇ ਬਾਜ਼ਾਰ, ਕਿਉਂਕਿ ਆਪਾਂ ਨੂੰ ਕੁਛ ਸਮਾਨ ਲੈਣਾ ਸੀਗਾ। ਇੱਕ ਤੇ ਦਵਾਈ ਲੈਣੀ ਹੈ ਤੇ ਇੱਕ ਮੈਂ ਆਪਦੀ ਭੈਣ ਵਾਸਤੇ ਗਿਫਟ ਲੈਣਾ ਸੀਗਾ, ਉਹ ਲੈਣ ਵਾਸਤੇ ਆਪਾਂ ਰੁਕਾਂਗੇ ਬਾਜ਼ਾਰ। ਤੇ ਆ ਚੁੱਕੇ ਹੈਗੇ ਆਪਾਂ ਮੈਡੀਕਲ ਸਟੋਰ 'ਤੇ। ਤੇ ਹੁਣ ਇੱਥੋਂ ਸਾਰਿਆਂ ਨੂੰ ਪਹਿਲਾਂ ਆਪਾਂ ਦਵਾਈ ਲਵਾਂਗੇ। ਤੇ ਜੀ ਪਹੁੰਚ ਚੁੱਕੇ ਹੈਗੇ ਆਪਾਂ ਨਾਨੀ ਘਰੇ। ਉਸ ਤੋਂ ਬਾਅਦ ਆਪਾਂ ਵੀਡੀਓ ਨਹੀਂ ਬਣਾਈ ਕਿਉਂਕਿ ਇੰਨੀ ਜ਼ਿਆਦਾ ਗਰਮੀ ਸੀਗੀ ਕਿ ਆਉਂਦੇ ਸਾਰ ਹੀ ਆਪਾਂ ਸੌਂ ਗਏ ਸੀਗੇ, ਬਹੁਤ ਜ਼ਿਆਦਾ ਗਰਮੀ ਸੀਗੀ ਦੁਪਹਿਰੇ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕੀਤੀ ਹੈਗੀ ਹੈ ਤੇ ਇੱਥੇ ਮੰਮੀ ਜੀ ਬਾਲਣ ਡਏ ਨੇ ਤੰਦੂਰੀ 'ਚ ਅੱਗ, ਕਿਉਂਕਿ ਮੇਰੇ ਨਾਨੇ ਹੁਣੀ ਤੰਦੂਰੀ ਦੀਆਂ ਹੀ ਰੋਟੀਆਂ ਖਾਂਦੇ ਨੇ। ਤੇ ਇੱਥੇ ਜਵਾਕ ਸਾਰੇ ਕੋਈ ਫੋਨ 'ਤੇ ਲੱਗਿਆ ਹੋਇਆ, ਕੋਈ ਕਿਤੇ ਖੇਡਣ ਦਿਆ। ਤੇ ਇੱਥੇ ਚਾਚਾ ਜੀ ਨੇ, ਤੇ ਆਹ ਆਪਣੇ ਮਾਮੇ ਘਰੇ ਬੂਟੇ ਲੱਗੇ ਹੋਏ ਨੇ, ਤੁਸੀਂ ਵੇਖ ਹੀ ਸਕਦੇ ਹੋ। ਤੇ ਇੱਥੇ ਚਾਚਾ ਜੀ ਕਹੀ ਨੂੰ ਸੈੱਟ ਕਰਨ ਦੇ ਨੇ। ਆਹ ਮੇਰੇ ਮਾਮੇ ਹੁਣਾਂ ਦਾ ਪੂਰਾ ਖੁੱਲ੍ਹਾ ਵਿਹੜਾ ਏ। ਤੇ ਆਹ ਪਸ਼ੂ ਨੇ।
ਤੇ ਉੱਥੇ ਮੇਰੀ ਮਾਸੀ ਜੀ ਆਟਾ ਗੁੰਨਣ ਡਏ ਨੇ। ਤੇ ਉਸ ਤੋਂ ਬਾਅਦ ਇੱਥੇ ਮੰਮੀ ਜੀ ਨੇ ਪਾਈ ਹੈਗੀ ਹੈ ਮਧਾਣੀ। ਤੇ ਇੱਥੇ ਸਵੇਰ ਦਾ ਟਾਈਮ ਹੈਗਾ ਏ ਤੇ ਮਾਸੀ ਜੀ ਕਰਨ ਡਏ ਨੇ ਸਫਾਈ। ਤੇ ਮੇਰੀ ਮਾਮੀ ਜੀ ਤੇ ਗਏ ਹੋਏ ਨੇ ਆਪਦੇ ਪੇਕੇ। ਤੇ ਇੱਥੇ ਆਪਣੀ ਮਧਾਣੀ ਲੱਗੀ ਹੋਈ ਹੈ ਤੇ ਇੱਥੇ ਆਪਾਂ ਘਿਓ ਵੀ ਕੱਢ ਲਿੱਤਾ ਏ।
ਤੇ ਜੀ ਮੱਖਣੀ ਨਿਕਲ ਚੁੱਕੀ ਹੈਗੀ ਹੈ ਤੇ ਹੁਣ ਮੰਮੀ ਜੀ ਕੱਢ ਲੈਣਗੇ ਬਾਹਰ ਮੱਖਣੀ ਤੇ ਸਵਿੱਚ ਨੂੰ ਕਰ ਦੇਣਗੇ ਬੰਦ। ਤੁਸੀਂ ਵੇਖ ਸਕਦੇ ਹੋ ਕਿੰਨੀ ਸਾਰੀ ਮੱਖਣੀ ਨਿਕਲੀ ਹੈਗੀ ਹੈ। ਤੇ ਹੁਣ ਇਹਨੂੰ ਆਪਾਂ ਇੱਕ ਅੱਡ ਡੋਂਗੇ 'ਚ ਕੱਢ ਲਵਾਂਗੇ ਤੇ ਉਹਨੂੰ ਤੱਤਾ ਨਹੀਂ ਕਰਾਂਗੇ ਕਿਉਂਕਿ ਆਪਾਂ ਪਹਿਲੀ ਮੱਖਣੀ ਨੂੰ ਤੱਤਾ ਕਰ ਲਿੱਤਾ ਹੈਗਾ ਏ। ਤੇ ਹੁਣ ਇਹਨੂੰ ਆਪਾਂ ਸਬਜ਼ੀ 'ਚ ਪਾਉਣ ਵਾਸਤੇ ਰੱਖਾਂਗੇ ਕਿਉਂਕਿ ਫਿਰ ਦੁਪਹਿਰੇ ਚਾਹ ਦੇ ਨਾਲ ਰੋਟੀਆਂ ਖਾਈ ਦੀਆਂ ਹੁੰਦੀਆਂ ਤੇ ਉਹਦੇ ਨਾਲ ਯੂਜ਼ ਕਰਾਂਗੇ ਨਾਲੇ ਆਪਾਂ ਇਹਨੂੰ। ਤੇ ਜੀ ਜੇਕਰ ਕੋਈ ਚੈਨਲ ਤੇ ਨਵਾਂ ਹੈ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਜੀ ਸਾਰਿਆਂ ਨੇ ਰੋਟੀ ਖਾ ਲਿੱਤੀ ਹੈਗੀ ਹੈ ਤੇ ਦੂਜੀ ਵਾਰ ਦੀ ਚਾਹ ਵੀ ਪੀ ਲਿੱਤੀ ਹੈਗੀ ਜਿਹੜੀ ਰੋਟੀ ਖਾਣ ਤੋਂ ਬਾਅਦ ਪੀਦੀ ਹੁੰਦੀ ਹੈ। ਤੇ ਹੁਣ ਮੰਮੀ ਜੀ ਇੱਥੇ ਮਾਂਜ ਦੇਣਗੇ ਭਾਂਡੇ ਤੇ ਫਿਰ ਆਪਾਂ ਸਾਰੇ ਦੁਪਹਿਰੇ ਦੁਪਹਿਰੇ ਰੈਸਟ ਕਰਾਂਗੇ। ਜਿਹੜੇ ਜਵਾਕ ਹੈ ਉਹ ਤੇ ਰੈਸਟ ਨਹੀਂ ਕਰਦੇ, ਉਹ ਟੀਵੀ ਵਾਲੇ ਅੰਦਰ ਬੈਠ ਕੇ ਟੀਵੀ ਵੇਖਦੇ ਹੁੰਦੇ ਆ ਤੇ ਬਾਕੀ ਆਪਾਂ ਤੇ ਥੱਕ ਜਾਈਦਾ ਕੰਮ ਕਰ ਕਰਕੇ, ਆਪਾਂ ਤੇ ਰੈਸਟ ਕਰਾਂਗੇ। ਤੇ ਇੱਥੇ ਚਾਚਾ ਜੀ ਢੋਂਦੇ ਨੇ ਪਾਣੀ ਪਸ਼ੂਆਂ ਨੂੰ। ਤੇ ਪਸ਼ੂਆਂ ਨੂੰ ਪਾਣੀ ਢੋਣ ਤੋਂ ਬਾਅਦ ਸਾਈਡ ਤੇ ਬੰਨ੍ਹ ਦੇਣਗੇ। ਤੇ ਚਲੋ ਜੀ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਕਿਸੇ ਨਵੇਂ ਵਲੌਗ ਨਾਲ, ਤਬ ਤੱਕ ਲਈ okay, good bye, safe home, take care.